ਸ਼੍ਰੀ ਦੁਰਗਿਆਣਾ ਮੰਦਿਰ ਦੇ ਸੀਤਲਾ ਮਾਤਾ ਮੰਦਿਰ ਵਿਖੇ ਸ਼ਿਵਾਲਯ ਦੇ ਕੰਮ ਦਾ ਸ਼ੁਭਾਰੰਭ ਕੀਤਾ ਗਿਆ। ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਨੇ ਦੱਸਿਆ ਕਿ ਮੀਂਹ ਦਾ ਪਾਣੀ ਸ਼ਿਵਾਲਾ ਵਿੱਚ ਭਰ ਜਾਂਦਾ ਸੀ, ਇਸ ਲਈ ਪੰਡਤਾਂ ਵੱਲੋਂ ਇਸ ਦੇ ਫਰਸ਼ ਨੂੰ ਉੱਚਾ ਚੁੱਕਣ ਦਾ ਕੰਮ ਕੀਤਾ ਗਿਆ ਹੈ। ਇਸ ਮੌਕੇ ਡਾਕਟਰ ਰਾਕੇਸ਼ ਸ਼ਰਮਾ, ਜੀਆ ਲਾਲ, ਪਿੰਕ ਰਾਜ ਸਮੇਤ ਮੈਂਬਰ ਮੌਜੂਦ ਸਨ।
चन्द्रमा मनसो जातः सूर्योऽजायत श्रोत्राद्वायुश्च प्राणश्चक्षुरादग्निरजायत। कर्पूरगौरं करुणावतारं संसारसारं भुजगेन्द्रहारं सदा वसन्तं हृदयारविन्दे तन्नो लक्ष्मी प्रचोदयात्। नानासुगन्धपुष्पाणि यथा काले भवानि च पुष्पाञ्जलिर्मया दत्तं गृहाण।
ਜੈ ਸ਼੍ਰੀ ਰਾਮ ਜੀ। ਅੱਜ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਦੁਰਗਿਆਣਾ ਸੀਤਲਾ ਮਾਤਾ ਦੇ ਮੰਦਿਰ ਦੇ ਅੰਦਰ ਜਿਹੜਾ ਸ਼ਿਵਾਲਾ ਪ੍ਰਾਚੀਨ, ਉਹ ਨੀਵਾਂ ਹੋਣ ਕਾਰਨ ਉੱਥੇ ਬਾਰਿਸ਼ ਦਾ ਪਾਣੀ ਆ ਜਾਂਦਾ ਸੀ। ਉਹਨੂੰ ਉੱਚਾ ਕਰਨ ਵਾਸਤੇ ਅੱਜ ਪਾਠ ਪੂਜਾ ਕਰਕੇ ਉਹਦਾ ਦੁਬਾਰਾ ਤੋਂ ਸ਼ੁਭਾਰੰਭ ਕੀਤਾ ਗਿਆ। ਅੱਜ ਕਮੇਟੀ ਦੇ ਪ੍ਰਧਾਨ, ਕਮੇਟੀ ਦੇ ਮੈਂਬਰ ਔਰ ਪੰਡਤ ਸ਼ਾਸਤਰੀ ਜੀ ਨੇ ਬਹਿ ਕੇ ਪੂਰਾ ਵਿਧੀ ਵਿਧਾਨ ਨਾਲ ਪਾਠ ਕਰਾਇਆ। ਸਾਡੀ ਸਾਰੇ ਭਗਤਾਂ ਅੱਗੇ ਬੇਨਤੀ ਹੈ ਕਿ ਮੰਦਰ ਆ ਕੇ, ਸ਼ਿਵਾਲਾ ਬਣ ਰਿਹਾ, ਮੰਦਰ ਦੀ ਸੇਵਾ 'ਚ ਸਹਿਯੋਗ ਦਿਓ। ਜੈ ਸ਼੍ਰੀ ਰਾਮ।